ਕੌਣ ਕੌਣ ਮਿਲਣ ਆਉਂਦਾ ਹੈ, ਨਜ਼ਰਬੰਦ ਰਹਿਣੇ ਚਾਹੀਦੇ ਨੇ ਬਸ। ਹੁਣ ਜਿਹੜੇ ਸੂਹੀਏ ਸੀ ਨਾ ਸੂਹੀਏ, ਔਰੰਗਜ਼ੇਬ ਨੂੰ ਕਹਿੰਦੇ ਉਹ ਤਾਂ ਫਲਾਣੇ ਸਿੱਖਾਂ ਦੇ ਘਰ ਲੰਗਰ ਛਕ ਰਹੇ ਨੇ, ਤੁਸੀਂ ਕਹਿੰਦੇ ਉਹਨਾਂ ਨੂੰ ਬੰਦ ਕੀਤਾ। ਜਿਹੜਾ ਦੂਸਰਿਆਂ ਨੂੰ ਜੀਵਨ ਦਾਨ ਦੇਵੇ, ਦੂਸਰਿਆਂ ਦਾ ਧਰਮ ਬਚਾਵੇ, ਉਹਨੂੰ ਸੀ ਔਰੰਗਜ਼ੇਬ ਤੱਕ ਕਿ ਤੁਸੀਂ ਤਾਂ ਬੰਦ ਕੀਤਾ ਉਹਨਾਂ ਨੂੰ, ਉਹ ਤਾਂ ਸਿੱਖਾਂ ਦੇ ਘਰ ਪ੍ਰਸਾਦੇ ਛਕ ਰਹੇ। ਬੁਲਾਇਆ ਦਰੋਗੇ ਨੂੰ ਔਰੰਗਜ਼ੇਬ ਨੇ, ਤੇਰਾ ਕੈਸਾ ਪ੍ਰਬੰਧ ਹੈ? ਗੁਰੂ ਤੇਗ ਬਹਾਦਰ ਜੀ ਸਿੱਖਾਂ ਦੇ ਘਰ ਜਾ ਰਹੇ ਨੇ, ਕਿਤੇ ਇਸ਼ਨਾਨ ਕਰ ਰਹੇ ਨੇ, ਉਹ ਤਾਂ ਬੰਦ ਹੁੰਦਿਆਂ ਹੋਇਆਂ ਤੁਸੀਂ ਬੰਦ ਹੀ ਕਰ ਰੱਖਿਆ, ਛੱਡ ਰੱਖਿਆ ਉਹਨਾਂ ਨੂੰ। ਤੁਹਾਨੂੰ ਹਦਾਇਤ ਸੀ ਕਿ ਚੌਵੀ ਘੰਟੇ ਉਹਨਾਂ ਨੂੰ ਬੰਦ ਰੱਖਣਾ, ਬਾਹਰ ਨਹੀਂ ਕੱਢਣਾ, ਪਾਣੀ ਨਹੀਂ ਦੇਣਾ, ਖਾਣ ਨੂੰ ਨਹੀਂ ਦੇਣਾ। ਤੁਸੀਂ ਉਹਨਾਂ ਨੂੰ ਨੌਵੇਂ ਪਾਤਸ਼ਾਹ ਨੂੰ, ਗੁਰੂ ਤੇਗ ਬਹਾਦਰ ਨੂੰ ਛੁੱਟੀਆਂ ਦਿੱਤੀਆਂ ਨੇ, ਖੋਲ੍ਹ ਦਿੱਤੀ। ਤੇਰੀ ਭਾਵਨਾ ਵੱਧ ਗਈ। ਤਾਂ ਕਿਹੜੀ ਭਾਵਨਾ? ਜਿਹਨੂੰ ਸ਼ਰਧਾ ਕਹਿ ਦਿੰਦੇ। ਜਦੋਂ ਦਰੋਗੇ ਨੇ ਦੇਖਿਆ ਨਾ ਕਿ ਕਾਜੀ ਮਲਾਣੇ ਕਹਿ ਰਹੇ ਨੇ ਕਿ ਫਲਾਣਿਆਂ ਦੇ ਘਰ ਜਾ ਰਹੇ ਨੇ, ਜਾ ਰਹੇ ਹੋਣਗੇ, ਵਾਕਈ ਜਦੋਂ ਉਸਨੇ ਕੌਤਕ ਦੇਖਿਆ ਨਾ ਦਰੋਗੇ ਨੇ ਕਿ ਜਾਂਦੇ ਵੀ ਹੋਣੇ ਤਾਂ ਹੀ ਕਹਿ ਰਹੇ ਨੇ ਉਹ, ਪਰ ਇੱਥੇ ਵੀ ਮੌਜੂਦ ਨੇ, ਮੇਰੀ ਡਿਊਟੀ ਲਾਈ ਹੈ। ਸਤਿਗੁਰਾਂ ਨੂੰ ਕਹਿਣ ਲੱਗਿਆ ਦਰੋਗਾ, ਭਾਵਨਾ ਵਾਲਾ ਬਣ ਗਿਆ ਸਰਦਾ। ਦਰੋਗਾ, ਤੇਰਾ ਕੈਸਾ ਪ੍ਰਬੰਧ ਹੈ? ਮੈਨੂੰ ਸੰਦੇਸ਼ੇ ਆ ਰਹੇ ਨੇ ਕਾਜ਼ੀਆਂ ਤੋਂ, ਮੌਲਾਨਿਆਂ ਤੋਂ ਕਿ ਸਾਡੇ ਨੂੰ ਤੁਸੀਂ ਜਿਹੜੀ ਡਿਊਟੀ ਲਾਈ ਹੈ ਇੱਥੇ ਰਹਿਣਾ। ਮੈਂ ਇੱਥੇ ਹਰ ਸਮੇਂ ਰਹਿ ਰਿਹਾ, ਆ ਕੇ ਮੇਰੇ ਨਾਲ ਦੇਖੋ। ਨੌਵੇਂ ਪਾਤਸ਼ਾਹ ਪਹਿਰ ਵਿੱਚ ਨੇ। ਜਦੋਂ ਆ ਕੇ ਦੇਖਿਆ ਨਾ ਔਰੰਗਜ਼ੇਬ ਨੇ, ਵਾਕਈ ਉੱਥੇ ਸਨ, ਕਿਉਂਕਿ ਸਤਿਗੁਰੂ ਉਹ ਗਵਾਹ ਸਨ, ਉਹ ਗਵਾਹ ਸਨ।
ਚੱਲ ਆ ਜਾ ਫਿਰ ਐ ਫਿਰ।